ਗੋਦ ਵਿੱਚ ਜੁੜ ਮਿਲ ਬੈਠੇ ਸਤਸੰਗੀ ਜਨੋ, ਸਾਰੇ ਹੀ ਗੱਜ ਕਰਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੇ ਭਲੀ ਭਾਂਤ ਮਸਲਾ ਸਾਰਿਆਂ ਨੂੰ ਪਤਾ ਲੱਗਿਆ ਕੀ ਮਸਲਾ ਹੈ। ਵੀਰਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਕਾਹਲੇ ਨਾ ਪਾਇਓ। ਗੁਰੂ ਦੀ ਗੋਦ ਦੇ ਵਿੱਚ ਬੈਠੇ ਆ, ਇਹ ਮਸਲੇ ਕੋਈ ਛੋਟੇ ਨਹੀਂ, ਇਹ ਬਹੁਤ ਵੱਡਾ ਮਸਲਾ ਹੈ। ਜਿਹੜੀ ਗੱਲ ਗ੍ਰੰਥੀ ਦੇ ਉੱਤੇ ਆਈ ਹੈ, ਕਿਉਂਕਿ ਸਭ ਤੋਂ ਵੱਧ ਗ੍ਰੰਥੀ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹਦੇ ਵਿੱਚ ਕਈ ਕਾਰਨ ਨੇ। ਜਿਹੜੀ ਸੰਗਤ ਬੈਠੀ ਹੈ ਉਹ ਸਿਧਾਂਤਾਂ ਤੇ ਅਸੂਲਾਂ ਤੋਂ ਅਣਜਾਣ ਨੇ। ਫਿਰ ਜਿਹੜਾ ਗੁਰੂ ਦਾ ਵਜ਼ੀਰ ਹੈ, ਗ੍ਰੰਥੀ ਹੈ, ਆਪੂ ਪਣੇ ਦੀ ਗੱਲ ਨਹੀਂ ਕਰਦਾ ਮੈਂ, ਜਿਨ੍ਹਾਂ ਨੇ ਚਾਰ ਅੱਖਰ ਪੜ੍ਹੇ ਨੇ, ਉਹ ਜਿਹੜੇ ਸਿਧਾਂਤਾਂ ਅਸੂਲਾਂ ਦੇ ਚੱਲਣ ਵਾਲੇ ਨੇ, ਉਹਨਾਂ ਨੂੰ ਦਿੱਕਤ ਆਉਣੀ ਹੈ। ਇੱਥੇ ਨਹੀਂ, ਹਰ ਇੱਕ ਥਾਂ ਤੇ ਆਉਣੀ ਹੈ, ਕਿਉਂਕਿ ਆਪਾਂ ਨਿਤ ਅਰਦਾਸ ਕਰਦੇ ਹਾਂ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਇਹ ਜਿਹੜੀ ਸੇਵਾ ਹੈ, ਇਹ ਤੋਂ ਪਹਿਲਾਂ ਇੰਨਾ ਸਮਾਂ ਨਹੀਂ ਕਿ ਆਪਾਂ ਖੋਲ੍ਹ ਕੇ ਵਿਚਾਰ ਕਰੀਏ। ਇਹ ਜਦੋਂ ਕੋਈ ਗ੍ਰੰਥੀ ਦੀ ਮੁਸੀਬਤ ਬਣ ਜਾਂਦੀ ਹੈ, ਪਰ ਗ੍ਰੰਥੀ ਪਿੱਟਦੇ ਬਹੁਤ ਨੇ, ਬਹੁਤ ਰੋਂਦੇ ਨੇ, ਬੜੇ ਵਿਆਕੁਲ ਹੁੰਦੇ ਨੇ। ਪਰ ਜੇ ਇਹਨਾਂ ਨੂੰ ਪੁੱਛੇ ਕੋਈ ਕਾਰਵਾਈ ਹੈ, ਜਿਹੜਾ ਦਿੱਤਾ ਖਾਂਦੇ ਆ, ਜਿਹਦੀ ਗੋਦ ਦੇ ਵਿੱਚ ਦੋਵੇਂ ਦੋਵੇਂ ਟਾਈਮ ਬੈਠ ਕਰਕੇ ਪ੍ਰਚਾਰ ਕਰਦੇ ਆ, ਜਦੋਂ ਉਹਦਾ ਆਦਰ ਸਤਿਕਾਰ ਦੀ ਗੱਲ ਆਉਂਦੀ ਹੈ, ਉਦੋਂ ਨਾ ਇਹਨਾਂ ਨੂੰ ਕੁਛ ਕਹੋ।
ਉਦੋਂ ਚੁਣੇ ਗ੍ਰੰਥੀ ਰਹਿ ਜਾਂਦੇ ਨੇ ਜਿਹੜੇ ਸਿਧਾਂਤ ਤੇ ਪਹਿਰਾ ਦਿੰਦੇ ਨੇ। ਇੱਥੇ ਕੋਈ ਰੌਲਾ ਨਹੀਂ ਪੈਣਾ ਸੀ। ਇਹ ਵਰਮੇ ਦੀ ਗਲਤੀ ਹੈ। ਵਰਮਾ ਕਮੇਟੀ ਦੇ ਨਾਲ ਤਾਲਮੇਲ ਰੱਖਦਾ, ਸਿਧਾਂਤ ਅਸੂਲ ਛੱਡ ਦਿੰਦਾ, ਕੋਈ ਰੌਲਾ ਨਹੀਂ, ਕੋਈ ਵੀ ਹਲਾਣੀਆਂ ਨਹੀਂ। ਜਿੱਥੇ ਮੱਥਾ ਉਹ ਟੇਕੇ ਵਰਮਾ ਦੇ ਉੱਥਾਂ ਮੱਥਾ ਟੇਕੀ ਜਾਂਦਾ, ਕੋਈ ਮੁਸੀਬਤ ਨਹੀਂ ਆਣੀ। ਆਪਾਂ ਨੂੰ ਧਿਆਨ ਦੀ ਲੋੜ ਹੀ ਨਹੀਂ ਪੈਣੀ। ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਗੁਰਦੁਆਰੇ ਦੇ ਵਿੱਚ, ਜਿੱਥੇ ਵੀ ਜਾਓਗੇ ਤੁਸੀਂ, ਸਿਧਾਂਤਾਂ ਦੇ ਅਸੂਲਾਂ ਦੀ ਲੜਾਈ ਲੜਨੀ ਪਊਗੀ ਤੁਹਾਨੂੰ। ਆ ਪਿੱਛੇ ਸੀ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਸੀ ਗੁਰਮੁਖ ਪਿਆਰੇ ਕਿ ਜਥੇਦਾਰ ਕੋਲ ਚੱਲੀਏ। ਥੋੜੇ ਦਿਨ ਹੋਏ ਨੇ, ਮੈਨੂੰ ਡੇਟ ਦਾ ਚੇਤਾ ਨਹੀਂ, ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਕੀਤਾ ਸੀ ਕਿ ਜਿੱਥੇ ਵੀ ਕੋਈ ਬੇਅਦਬੀ ਹੋਈ, ਕੋਈ ਘਟਨਾ ਵਾਪਰਦੀ ਹੈ, ਉੱਥੋਂ ਦੀ ਕਮੇਟੀ ਦੇ ਗ੍ਰੰਥੀ ਜ਼ਿੰਮੇਵਾਰ ਹੈ, ਬਣਦੀ ਕਾਰਵਾਈ ਇਹਨਾਂ ਦੋਵਾਂ ਤੇ ਹੋਵੇਗੀ। ਗੁਰਦੁਆਰੇ ਦੇ ਵਿੱਚ ਚੌਵੀ ਘੰਟੇ ਪਹਿਰੇਦਾਰੀ ਕੀਤੀ ਜਾਵੇ। ਚੌਵੀ ਘੰਟੇ ਦੀ ਗੱਲ ਲਿਖੀ ਹੋਈ ਉਹਦੇ ਉੱਤੇ। ਇੱਥੇ ਤਕਰੀਬਨ ਗ੍ਰੰਥੀ ਸਿੰਘ ਆਏ ਨੇ, ਹੋ ਸਕਦਾ ਗ੍ਰੰਥੀ ਦੇ ਨਾਲ ਇੱਕ ਦੋ ਕਮੇਟੀ ਦਾ ਮੈਂਬਰ ਵੀ ਆਇਆ ਹੋਵੇ ਆਸੇ ਪਾਸੇ। ਹੁਣ ਪਿੱਟੀ ਜਾਂਦੇ ਕਿ ਅਕਾਲ ਤਖਤ ਸਾਹਿਬ ਇਹ ਨਹੀਂ, ਅਕਾਲ ਤਖਤ ਸਾਹਿਬ ਉਹ ਨਹੀਂ। ਉਹ ਹੁਕਮਨਾਮਾ ਆਪਾਂ ਕਿਹਨਾਂ ਨੇ ਮੰਨਿਆ? ਕਿੰਨੇ ਕੁ ਗੁਰਦੁਆਰੇ ਦੇ ਚੌਵੀ ਘੰਟੇ ਪਹਿਰੇਦਾਰੀ ਹੋਈ ਹੈ? ਪਰ ਜਦੋਂ ਗੱਲ ਵਾਪਰ ਜਾਂਦੀ ਹੈ, ਆ ਜਲੰਧਰ ਦੇ ਕੋਲ ਭਗਵਾਨਪੁਰਾ ਪਿੰਡ, ਤੁਸੀਂ ਵੇਖੀ ਹੋਣੀ ਬੇਅਦਬੀ। ਗੁਰੂ ਸਾਹਿਬ ਜੀ ਨੇ ਆ ਕਰਕੇ ਦਿਨ ਦਿਹਾੜੇ ਸ਼ਰਾਰਤੀ ਬੰਦੇ ਨੇ ਅੰਗ ਪਾੜ ਦਿੱਤੇ। ਉੱਥੇ ਫਿਰ ਆਪਣੇ ਚੋਂ ਕਿਹੜੇ ਪਹੁੰਚਦੇ ਨੇ? ਪਰ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਨੂੰ ਪੁੱਛੀਏ, ਤੁਸੀਂ ਹੁਕਮਨਾਮਾ ਜਾਰੀ ਕਰਨ ਦਾ ਇੱਥੋਂ ਠੇਕਾ ਲੈ ਰੱਖਿਆ? ਜਿਹੜਾ ਤੁਸੀਂ ਬਚਨ ਕੀਤਾ ਅਕਾਲ ਤਖਤ ਸਾਹਿਬ ਤੋਂ ਖਲੋ ਕੇ ਹੁਕਮਨਾਮਾ ਪਾਸ ਕੀਤਾ ਹੈ ਕਿ ਉੱਥੋਂ ਦਾ ਗ੍ਰੰਥੀ ਬੁਲਾ ਕਰਕੇ ਉੱਥੋਂ ਦੀ ਕਮੇਟੀ ਦੇ ਉੱਤੇ ਤੁਸੀਂ ਕਾਰਵਾਈ ਕੀਤੀ ਹੈ ਕੋਈ? ਬਿਲਕੁਲ ਵੀ। ਤਕਰੀਬਨ ਰਾਜਨੀਤੀ ਦੀ ਗੁਰਦੁਆਰਾ ਕਮੇਟੀ ਹੁੰਦੀ ਹੈ, ਇਹ ਪੌੜੀ ਹੁੰਦੀ ਹੈ, ਪਰ ਹੈ ਨਹੀਂ। ਇਹ ਸਭ ਤੋਂ ਜ਼ਿਆਦਾ ਜਿਹਨੂੰ ਆਪਾਂ ਅਕਾਲੀ ਦਲ ਕਹਿੰਦੇ ਹਾਂ, ਅਸਲੀ ਅਕਾਲੀ ਦਲ ਦੀ ਗੱਲ ਨਹੀਂ ਕਰਦਾ ਮੈਂ, ਆ ਜਿਹੜਾ ਡੁਪਲੀਕੇਟ ਅਕਾਲੀ ਦਲ ਇੱਕ ਪਰਿਵਾਰ ਦਾ ਬਣਿਆ ਸੀ ਉਹਦੀ ਗੱਲ ਕਰਦਾ। ਗੁਰਦੁਆਰਾ ਦੇ ਸਿਧਾਂਤ ਦੇ ਅਸੂਲ ਇਹਨਾਂ ਨੇ ਛਿੱਕੇ ਟੰਗ ਦਿੱਤੇ ਸਾਰੀ ਥਾਵਾਂ ਤੇ।
ਗ੍ਰੰਥੀਆਂ ਨੂੰ ਮੜੀਆਂ ਤੇ ਸਮਾਧਾਂ ਤੇ ਸਰੂਪ ਲੈ ਕਰਕੇ ਜਾਣਾ, ਜਿਹੜਾ ਸਾਧ ਲਾਣਾ ਹੈ, ਡੇਰਾਵਾਦ ਦੀ ਜਿਹੜੇ ਵੀ ਗੱਲ ਕਰਦੇ ਹੋ, ਇਹਨਾਂ ਨੂੰ ਵੋਟਾਂ ਚਾਹੀਦੀਆਂ ਪਿਆਰਿਓ। ਕਦੀ ਵੀ ਵੇਖ ਲਓ ਤੁਸੀਂ, ਸੱਚੇ ਸੁੱਚੇ ਗਿਣਤੀ ਚਾਹੀਦੀ, ਉਹਨਾਂ ਨੂੰ ਸੱਚੇ ਸੁੱਚੇ ਦੀ ਲੋੜ ਨਹੀਂ ਹੈ। ਇਹ ਸਾਰਾ ਕੁਝ ਆਪਾਂ ਨੇ ਵੇਖ ਲਿਆ। ਮੇਰੀ ਕੱਲ ਗੁਰਮੁਖ ਪਿਆਰਿਆਂ ਨਾਲ ਗੱਲ ਹੋਈ ਫੋਨ ਤੇ, ਦੱਸਣ ਲੱਗੇ ਕਿ ਪ੍ਰਸ਼ਾਸਨ ਨੇ ਬੁਲਾ ਕਰਕੇ ਫੈਸਲਾ ਕਰ ਦਿੱਤਾ। ਕੀ ਫੈਸਲਾ ਕੀਤਾ? ਆ ਜਿਹੜੀ ਭਾਈ ਧਰਮਾ ਸਿੰਘ ਨੇ ਵੀਡੀਓ ਪਾਈ ਸੀ ਕਿ ਕੋਈ ਜਥੇਬੰਦੀ ਨੂੰ ਨਾ ਬੁਲਾਵੇ, ਬਰਮਾ ਸਿੰਘ ਸੰਗਰਾਂਦ ਤੇ ਛੁੱਟੀ ਕਰ ਜਾਵੇ। ਸੰਗਰਾਂਦ ਕਿੰਨੀ ਤਰੀਕ ਹੈ?
ਸੋਲਾਂ ਦੇ।
ਸੋਲਾਂ ਤਰੀਕ ਨੂੰ ਦੋ ਤਿੰਨ ਦਿਨਾਂ ਦੀ ਛੁੱਟੀ ਕਰ ਜਾਵੇ। ਜਿਹੜੀਆਂ ਉੱਥੇ ਟੁਕੜੀਆਂ ਲੱਗੀਆਂ ਨੇ ਉਹ ਰੰਗ ਦੀਆਂ, ਉਹਦੇ ਉੱਤੇ ਵਾਲਪੇਪਰ ਲਾਇਆ ਜਾਊਗਾ। ਇਹ ਪ੍ਰਸ਼ਾਸਨ ਨੇ ਆਪਣੇ ਕੋਲ ਦਫ਼ਤਰ ਦੇ ਵਿੱਚ ਬੁਲਾ ਲਏ। ਪ੍ਰਸ਼ਾਸਨ ਨੇ ਉੱਥੇ ਦਫ਼ਤਰ ਦੇ ਵਿੱਚ ਬੁਲਾ ਲਏ। ਕੀ ਪ੍ਰਸ਼ਾਸਨ ਨੇ ਸਿੱਧਾ ਐਕਸ਼ਨ ਇਹਨਾਂ ਦੇ ਉੱਤੇ ਕਰ ਦਿੱਤਾ? ਪ੍ਰਸ਼ਾਸਨ ਕੋਲੋਂ ਗੱਲ ਪਹੁੰਚੀ ਤੇ ਪ੍ਰਸ਼ਾਸਨ ਨੇ ਕੀ ਇਹਨਾਂ ਨੂੰ ਫੋਨ ਕਰਕੇ ਦੋਵਾਂ ਧਿਰਾਂ ਨੂੰ ਬੁਲਾ ਲਿਆ? ਇਹ ਇੱਥੇ ਤੱਕ ਤੁਹਾਡੀ ਸੋਚ ਹੈ ਬਸ। ਜ਼ਰੂਰ ਇਹਦੇ ਵਿੱਚ ਕਿਸੇ ਲੀਡਰ ਨੇ ਦਖਲਅੰਦਾਜ਼ੀ ਦਿੱਤੀ ਹੈ, ਪੋਲਿਟਿਕਸ ਬੰਦੇ ਨੇ। ਪਰ ਮੈਂ ਬੇਨਤੀ ਕਰਾਂਗਾ, ਤੁਸੀਂ ਸਾਰੇ ਸੂਝਵਾਨ ਹੋ, ਸਾਰੇ ਵਿਦਵਾਨ ਬੈਠੇ ਹੋ, ਗਿਆਨੀ ਬੈਠੇ ਹੋ, ਬਹੁਤ ਸੋਹਣਾ ਬੋਲ ਲੈਂਦੇ ਹੋ, ਸਵੇਰੇ ਹਜ਼ੂਰੀ ਦੇ ਵਿੱਚ ਕਥਾ ਕਰਦੇ ਹੋ, ਦਿਨੇ ਵੀ ਪ੍ਰਚਾਰ ਕਰਦੇ ਹੋ, ਪਰ ਤੁਸੀਂ ਥੋੜੀ ਜਿਹੀ ਨਿਗਾਹ ਪਿੱਛੇ ਮਾਰ ਕਰਕੇ ਵੇਖਿਓ ਪਿਆਰਿਓ, ਅਜੇ ਸਾਢੇ ਤਿੰਨ ਸੌ ਸਾਲ ਹੋਏ, ਜ਼ਿਆਦਾ ਸਾਲ ਨਹੀਂ ਹੋਏ ਔਰੰਗਜ਼ੇਬ ਦਾ ਰਾਜ ਨੂੰ। ਸਾਢੇ ਤਿੰਨ ਸੌ ਸਾਲ ਕੋਈ ਜ਼ਿਆਦਾ ਨਹੀਂ। ਜੇ ਉਮਰਾਂ ਦਾ ਅੰਦਾਜ਼ਾ ਲਾਓਗੇ ਤੁਸੀਂ, ਚਾਰ ਇੱਕ ਪੀੜ੍ਹੀਆਂ ਹੁੰਦੀਆਂ ਨੇ। ਅੱਜ ਇੱਥੇ ਹੀ ਹਿੰਦੁਸਤਾਨ ਦੀ ਧਰਤੀ ਤੇ ਔਰੰਗਜ਼ੇਬ ਦਾ ਕੋਈ ਨਾਂ ਨਿਸ਼ਾਨ ਹੈ ਜਿਹਦਾ ਸਿੱਕਾ ਚੱਲਦਾ ਸੀ, ਜਿਨ੍ਹਾਂ ਨੇ ਇੰਨੀ ਬੜੀ ਹਕੂਮਤ ਕੀਤੀ, ਪਰ ਇਹ ਕੁਰਸੀ ਵਾਸਤੇ ਉਹਨੇ ਆਪਣੇ ਭੈਣ ਭਾਈ ਵੀ ਨਹੀਂ ਬਖਸ਼ੇ। ਪਰ ਇਹ ਲੋਕ ਉਹ ਕੁਰਸੀ ਭਾਲਦੇ ਨੇ, ਰਾਜਨੀਤੀ ਕਰਦੇ ਨੇ, ਪਰ ਗੁਰੂ ਘਰ ਦੇ ਨਾਲ ਮੱਥਾ ਲਾਉਂਦੇ। ਅੱਜ ਆਪਾਂ ਆਏ ਹਾਂ ਸਾਰੇ, ਚਾਰ ਦਿਨਾਂ ਨੂੰ ਲੋੜ ਪੈ ਗਈ, ਇਹਦੇ ਨਾਲੋਂ ਅੱਧੇ ਹੋਰ ਘਟ ਜਾਣਗੇ। ਕਈਆਂ ਨੇ ਤਾਂ ਗੁੱਸਾ ਕਰਨਾ ਕਿ ਸਟੇਜ ਤੇ ਮੈਨੂੰ ਟਾਈਮ ਹੀ ਨਹੀਂ ਦਿੱਤਾ। ਮੈਂ ਭਾਈ ਨੂੰ ਬੇਨਤੀ ਕੀਤੀ ਸੀ ਕਿ ਮਹਾਂ ਜਿਹੜੇ ਆਏ ਨੇ ਉਹਨਾਂ ਨੂੰ ਦੋ ਦੋ ਮਿੰਟ ਦੇ ਦਿਓ, ਤੁਸੀਂ ਰੁੱਸਣਗੇ, ਸਾਨੂੰ ਨਾ ਦਿਓ ਤੁਸੀਂ ਭਾਵੇਂ। ਫੇਰ ਤੀਸਰੀ ਵਾਰ ਆਵਾਂਗੇ, ਇਹ ਪੰਜ ਸੱਤ ਰਹਿ ਜਾਣਾ। ਉਹ ਜਿਹੜੇ ਝੂਠੇ ਨੇ ਉਹ ਪਰ ਭਾਰੂ ਬਣ ਜਾਂਦੇ। ਜਦੋਂ ਗ੍ਰੰਥੀ ਸਿੰਘ ਤੇ ਮੁਸੀਬਤ ਆ ਜਾਂਦੀ ਹੈ, ਕਾਰਵਾਈ ਤੇ ਗ੍ਰੰਥੀ ਸਿੰਘ ਦਾ ਫਰਜ਼ ਬਣਦਾ ਕੀ ਜਾਣ ਦਾ, ਦੋ ਚਾਰ ਸਿੰਘ ਲੈ ਕਰਕੇ ਨਾਲ ਜਾਵੇ, ਪਰ ਉਦੋਂ ਨਹੀਂ ਗ੍ਰੰਥੀ ਸਿੰਘ ਸੋਚਦਾ। ਜਦੋਂ ਫੋਨ ਆਣਗੇ, ਬਾਬਾ ਜੀ ਇਹ ਗੱਲ ਹੋ ਗਈ ਜੀ, ਆਹ ਗੱਲ ਹੋ ਗਈ ਜੀ, ਫਲਾਣਾ ਹੋ ਗਿਆ ਜੀ, ਫਿਰ ਪੁੱਛੀਦਾ ਵੀ ਕਿੱਥੋਂ ਹੈ, ਕਦੋਂ ਦੇਖਿਆ ਤਾਂ ਹੈ ਨਹੀਂ, ਨਾਮ ਨਹੀਂ ਸੁਣਿਆ ਕਦੀ। ਪਰ ਆਪਣਾ ਫਰਜ਼ ਸਮਝਦੇ ਹੋਏ, ਗੁਰੂ ਕੇ ਵਜ਼ੀਰ ਸਮਝਦੇ ਹੋਏ, ਉਸੇ ਵੇਲੇ ਤੁਰ ਪਈਦਾ, ਚੱਲ ਚੱਲੀਏ ਯਾਰ, ਮਨਾ ਕੀ ਹੋਣਾ। ਇਹ ਕੋਈ ਪਹਿਲੀ ਦਫਾ ਨਹੀਂ ਗ੍ਰੰਥੀ ਦੇ ਨਾਲ ਇਹ ਕੁਝ ਹੋ ਰਿਹਾ। ਕਾਫੀ ਪਿੰਡਾਂ ਦੇ, ਪਿੰਡ ਦੀ ਕੀ ਗੱਲ ਹੁੰਦੀ ਹੈ, ਆਪਾਂ ਪਿੰਡ ਦੇ ਲੋਕ ਆ, ਆਪਾਂ ਇੱਥੇ ਰਹਿਣਾ, ਆਪਾਂ ਭਾਣ ਭਾਈ ਆ। ਇਹਦਾ ਕੀ ਹੈ, ਇਹਨੇ ਆਪਣੇ ਲੜਾਈ ਕਰਾ ਦੇਣੀ, ਇਹਦੀ ਆਪਾਂ ਛੁੱਟੀ ਕਰੀ। ਇਹ ਤਕਰੀਬਨ ਗ੍ਰੰਥੀ ਬੈਠੇ ਇਹਨਾਂ ਨਾਲ ਬੀਤੀ ਹੋਣੀ ਹੈ ਸਰ। ਗ੍ਰੰਥੀ ਨੂੰ ਜੇ ਪੰਜਾਹ ਸਾਲ ਵੀ ਡਿਊਟੀ ਕਰਦੇ ਨੂੰ ਹੋ ਜਾਵੇ, ਇਸ ਪਿੰਡ ਦੇ ਵਿੱਚ ਪੰਜਾਹ ਸਾਲ ਵੀ ਹੋ ਜਾਣ, ਪਰ ਪਿੰਡ ਵਾਲਿਆਂ ਨੇ ਆਖਿਰ ਤੇ ਇਹ ਕਹਿਣਾ ਕਿ ਇਹ ਤਾਂ ਬਾਹਰ ਦਾ ਬੰਦਾ, ਆਪਾਂ ਪਿੰਡ ਵਾਲੇ ਮਿਲ ਕਰਕੇ ਰਹੀਏ। ਜੇ ਗ੍ਰੰਥੀ ਦੀ ਗੱਲ ਕਰਦੇ, ਦੋਵੇਂ ਟਾਈਮ ਗ੍ਰੰਥੀ ਹਜ਼ੂਰੀ ਵਿੱਚ ਖਲੋ ਕਰਕੇ ਉਹ ਤੁਹਾਡੇ ਪਰਿਵਾਰਾਂ ਦੀ, ਤੁਹਾਡੇ ਮਾਲ ਡੰਗਰ ਦੇ, ਤੁਹਾਡੇ ਬੱਚਿਆਂ ਦੀ ਸੁੱਖ ਸ਼ਾਂਤੀ ਮੰਗਦਾ ਹੈ, ਦੋਵੇਂ ਟਾਈਮ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ।
ਹੈਲੋ, ਹਾਂਜੀ। ਹਾਂਜੀ, ਹਾਂਜੀ, ਹਾਂਜੀ। ਧੂਹੜ ਧੂਹੜ ਕੋਈ ਸਮਾਧ ਹੈ ਪਿੰਡ ਦੇ ਵਿੱਚ।
ਪਰ ਤੁਸੀਂ ਕਿੰਨੇ ਕੁ ਗ੍ਰੰਥੀ ਦੇ ਨਾਲ ਪਿਆਰ ਕਰਦੇ ਹੋ ਤੇ ਗ੍ਰੰਥੀ ਬਾਰੇ ਕਿੰਨਾ ਕੁ ਵਧੀਆ ਸੋਚਦੇ ਨੇ ਪਿੰਡ ਦੇ ਲੋਕ?
ਉੱਥੋਂ ਗੁਰਦੁਆਰੇ ਦੇ ਨਾਲ ਸਮਾਧ ਬਣਾਈ ਹੋਈ ਹੈ। ਉਹਨਾਂ ਨੇ ਗੁਰਦੁਆਰੇ ਦੀ ਕੰਧ ਤੇ
ਇਹ ਤੋਂ ਪਿੰਡਾਂ 'ਚ ਆਏ ਨੇ, ਬਿਲਕੁਲ ਵੀ ਨਹੀਂ।
ਗੁਰਦੁਆਰੇ ਦੀ ਕੰਧ ਤੇ ਸਮਾਧ ਵਾਲੀਆਂ
ਆ ਗ੍ਰੰਥੀ ਵੀਰ ਮੇਰਾ ਗੱਲ ਕਰਦਾ ਪਿਆ ਸੀ ਕਿ ਸੌ ਘਰ ਤੋਂ ਹਰ ਇੱਕ ਥਾਂ ਤੇ ਪਿੰਡ ਦੇ ਵਿੱਚ ਹੁੰਦੇ ਨੇ, ਸੌ ਘਰਾਂ ਨੂੰ ਕੋਈ ਜ਼ਿਆਦਾ ਨਹੀਂ।
ਸਮਾਧ ਇੱਦਾਂ ਦੀਆਂ ਸਮਾਧ ਤੇ ਚੱਲਣ ਤਾਲਾ।